ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਧਾਰੀਵਾਲ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਦੇ ਵੱਲੋਂ ਵਿਸ਼ਾਲ ਲੰਗਰ ਲਗਾਏ ਗਏ। ਵਧਾਈ ਦਿੰਦੇ ਹੋਏ ਹਨੀ ਮਹਾਜਨ, ਅਮਿਤ ਅਤੇ ਮਿੱਠੂ ਮਹਾਜਨ ਅਤੇ ਕੇਵਲ ਢਾਬੇ ਵਾਲੇ ਲੱਕੀ, ਰੋਕੀ, ਵਿਸ਼ਾਲ ਨੇ ਦੱਸਿਆ ਕਿ ਹਰ ਸ਼ਿਵਰਾਤਰੀ ਦੇ ਤਿਉਹਾਰ ਤੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਲੰਗਰ ਲਗਾਏ ਜਾਂਦੇ ਹਨ। ਇਸ ਮੌਕੇ ਤੇ ਸ਼ਿਵ ਸੈਨਾ ਪੰਜਾਬ ਪ੍ਰਧਾਨ ਹਨੀ ਮਹਾਜਨ, ਅਮਿਤ, ਮਿੱਠੂ ਮਹਾਜਨ, ਕੇਵਲ ਢਾਬੇ ਵਾਲੇ ਲੱਕੀ, ਰੋਕੀ, ਵਿਸ਼ਾਲ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸ਼ਿਵ ਸੈਨਾ ਵਰਕਰ ਮੌਜੂਦ ਰਹੇ ਅਤੇ ਲੰਗਰ ਦੀ ਸੇਵਾ ਕੀਤੀ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਇਹ ਰਿਪੋਰਟ।
ਦੇਖੋ, ਮਹਾ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਅੱਜ ਅਸੀਂ ਸ਼ਿਵ ਸੈਨਾ ਵੱਲੋਂ ਅੱਜ ਡੜਵਾ ਰੋਡ ਤੇ ਅਸੀਂ ਲੰਗਰ ਲਗਾਇਆ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਤੇ ਬੜੀ ਧੂਮ-ਧਾਮ ਦੇ ਨਾਲ ਜਿੱਦਾਂ ਸ਼ਿਵਰਾਤਰੀ ਮਨਾਈ ਗਈ ਹੈ, ਇਸੇ ਤਰ੍ਹਾਂ ਅੱਜ ਅਸੀਂ ਲੰਗਰ ਲਾਇਆ। ਭੋਲੇ ਬਾਬਾ ਜਿਹੜੇ ਸਾਡੇ ਸਾਰੀ ਸ੍ਰਿਸ਼ਟੀ ਦੇ ਮਾਲਕ ਨੇ ਤੇ ਹਰ ਸਾਲ ਹੀ ਅਸੀਂ ਲੰਗਰ ਲਾਉਂਦੇ ਹਾਂ ਸ਼ਿਵਰਾਤਰੀ ਤੇ, ਇਸ ਸਾਲ ਵੀ ਲਾਇਆ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਅੱਜ ਹਨੀ ਮਹਾਜਨ, ਪੰਜਾਬ ਪ੍ਰਧਾਨ ਸ਼ਿਵ ਸੈਨਾ ਬਾਲਾ ਠਾਕਰੇ ਵੱਲੋਂ ਅੱਜ ਸਮੁੱਚੇ ਟੀਮ ਦੇ ਨਾਲ ਮਿਲ ਕੇ ਇੱਕ ਲੰਗਰ ਲਗਾਇਆ ਗਿਆ, ਜਿਹਦੇ ਵਿੱਚ ਸਾਰਾ ਸ਼ਹਿਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ।
ਜੈ ਭੋਲੇਨਾਥ। ਅੱਜ ਸਾਡੇ ਪੰਜਾਬ ਪ੍ਰਧਾਨ ਹਨੀ ਮਹਾਜਨ, ਸ਼ਿਵ ਸੈਨਾ ਊਧਵ ਸਿੰਘ ਬਾਲਾ ਠਾਕਰੇ, ਉਹਨਾਂ ਦੁਆਰਾ, ਉਹਨਾਂ ਦੀ ਟੀਮ ਦੁਆਰਾ ਅੱਜ ਡੜਵਾ ਰੋਡ ਤੇ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ। ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਜਿਹੜੀ ਧੂਮਧਾਮ ਨਾਲ ਮਨਾਈ ਗਈ, ਉਹਨਾਂ ਦੇ ਬਿਹਾਫ ਤੇ ਅੱਜ 2 ਦਿਨ ਬਾਅਦ ਲੰਗਰ ਲਗਾਇਆ ਗਿਆ। ਸਾਰਿਆਂ ਨੂੰ ਵਧਾਈ ਹੋਏ। ਜੈ ਭੋਲੇਨਾਥ, ਹਰ ਹਰ ਮਹਾਦੇਵ।